ਵਾਹ ਦੂਜੇ ਫਤਿਹ ਅੱਜ ਬਹੁਤ ਹੀ ਪਾਵਨ ਪ੍ਰਸਤਵ ਦਿਹਾੜਾ ਹੈ ਕਿ ਅੱਜ ਦੇ ਦਿਨ ਸੰਤ ਸਤਗੁਰੂ ਪੰਥ ਪ੍ਰਣ ਕੇਸ਼ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੁਆਰਾ ਕਰਤਾਰ ਵਿਸਾਹੇ ਉੱਥੇ ਬਹੁਤ ਲੰਬਾਰਸਾ ਮਹਾਰਾਜ ਜੀ ਨੇ ਆਪਣਾ ਜਿਹੜਾ ਅਕੀਲਾ ਸਮਾਸ ਸੰਸਿਧ ਕਰਕੇ ਉਪਤੀ ਕੀਤਾ ਔਰ 1549 ਈਸਵੀ ਨੂੰ ਸਤਗੁਰੂ ਜੀ ਉੱਥੇ ਜੋਤੀ ਜੋਤ ਸਮਾਈ ਸਨ ਸਤਪੁਰਾ ਦਾ ਜੋਤੀ ਜੋਤਿ ਦਾੜਾ ਸੱਚਖੰਡ ਸੰਧਰਮੰਦ ਸਾਹਿਬ ਔਰ ਸਮੁੱਚੇ ਸੰਸਾਰ ਵਿੱਚ ਬਹੁਤ ਹੀ ਸ਼ਰਧਾ ਔਰ ਸਤ ਸਹਿਤ ਮਨਾਇਆ ਜਾ ਰਿਹਾ ਹੈ ਸਤਪੁਰਾ ਦੇ ਚਰਨਾਂ ਤੇ ਗੋਟਾਨ ਕੋਟਵਾਰ ਨਮਸਕਾਰ ਹੈ ਔਰ ਕਿ ਸਤਪੁਰਨ ਸਾਨੂੰ ਸਹਿਰੀ ਕੇਸ਼ ਬਖਸ਼ਿਸ਼ ਕੀਤੇ ਹਨ ਧਰਮ ਦੀ ਪ੍ਰਕਰਣੇ ਨਾਮ ਜਪਣਾ ਪੰਥ ਛਕਣਾ ਸਾਨੂੰ ਸਾਰਿਆਂ ਨੂੰ ਉਹਨਾਂ పాਵਨ ਪੈਸ਼ਾਂ ਤੇ ਚੱਲਦੇ ਹੋਏ ਆਪਨੇ ਜੀਵਨ ਨੂੰ ਸਫਲਤਾ ਕਰਨਾ ਚਾਹੀਦਾ ਔਰ ਕੰਤੀ ਸ਼ੋਰ ਦਿਹਾੜੇ ਨੂੰ ਉਪਰਖਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਬਾਬਾ ਬੁੱਢਾ ਸਾਹਿਬ ਇੱਕ ਚੰਕੀ ਸਾਹਿਬ ਦੇ ਰੂਪ ਵਿੱਚ ਜੱਥੇ ਦੇ ਰੂਪ ਵਿੱਚ ਸੱਚਖੰਡ ਸ੍ਰੀ ਹਰਮਨ ਸਾਹਿਬ ਦੇ ਰੂਪ ਪੈਦਲ ਚੱਲ ਕੇ ਗਵਾਲੀਅਰ ਦੇ ਕਿਲੇ ਤੱਕ ਜਾਇਆ ਕਰਦੇ ਸਨ ਔਰ ਗਵਾਲੀਅਰ ਦੇ ਕਿਲੇ ਦੇ ਉੱਪਰ ਪਰਮਾ ਕਰਕੇ ਉੱਥੋਂ ਦੇ ਜਿਹੜੇ ਮੇਨ ਦਰਵਾਜ਼ੇ ਤੇ ਨਮਸਕਾਰ ਕਰਕੇ ਬਾਬਾ ਜੀ ਵਾਪਸ ਆਇਆ ਕਰਦੇ ਸਨ ਕਿਉਂਕਿ ਧੰਨ ਗੁਰੂ ਹਰਕਮ ਸਿੰਘ ਸਾਹਿਬ ਜੀ ਮਹਾਰਾਜ ਉਸ ਵਕਤ ਗਵਾਲੀਅਰ ਦੇ ਕਿਲੇ ਦੇ ਅੰਦਰ ਮੌਜੂਦ ਸਨ ਉਸੇ ਪਰੰਪਰਾ ਨੂੰ ਉਸ ਪਵਿੱਤਰ ਯਾਦ ਨੂੰ ਤਾਜ਼ਾ ਕਰਦੇ ਹੋਏ ਹਰ ਸਾਲ ਦੀ ਤਰ੍ਹਾਂ ਸੇਵਾ ਵਾਲੇ ਮਹਾਂਪੁਰਖ ਸੰਤ ਬਾਬਾ ਜਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਉਹਨਾਂ ਵੱਲੋਂ ਸਮੂਚੀਆਂ ਜਥੇਬੰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸੰਗਤ ਦੇ ਸਹਿਯੋਗ ਨਾਲ ਉਸ ਪਰੰਪਰਾ ਨੂੰ ਯਾਦ ਕਰਦੇ ਹੋਏ ਚੌਂਕੀ ਸਾਹਿਬ ਧਰਮਪੰਥੀ ਜਾਂਦੀ ਹੈ ਜੋ ਵਕਤ ਵਕਤ ਪਰਮੋਤ ਹੁੰਦੀ ਹੋਈ ਗੁਰਦੁਆਰਾ ਦਾਤਾ ਬੰਦੀ ਸ਼ੋਰ ਵਾਲੀਏ ਦੇ ਕਿਲੇ ਦੇ ਇਤਿਹਾਸਿਕ ਸੰਪਰਮਾਨ ਦੀ ਹੈ। ਔਰ ਉਹ ਫੇਰ ਵਾਪਸ ਨਤਕ ਪੂਰਨ ਦੇ ਰੂਪ ਵਿੱਚ ਬੰਦੀ ਛੋੜ ਦਿਹਾੜੇ ਦੇ ਸੰਬੰਧ ਵਿੱਚ ਵਾਪਸ ਇੱਥੇ ਸੱਚਖੰਡ ਸ਼੍ਰੀ ਹਰਮਨ ਸਾਹਿਬ ਪਹੁੰਚਦੀ ਹੈ। ਔਰ ਅੱਜ ਸ਼੍ਰੀ ਅਕਾਲ ਪੁਰਖ ਸਾਹਿਬ ਜੀ ਤੋਂ ਅਰਦਾਸ ਕਰਕੇ ਉਸ ਚੌਂਕੀ ਸਾਹਿਬ ਜੀ ਦੀ ਆਰੰਭਤਾ ਕੀਤੀ ਗਈ ਹੈ। ਉਸ ਮੱਛੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਹਮਤਾ ਚੌਂਕੀ ਸਾਹਿਬ ਜੀ ਦਾ ਸਤਕਾਰ ਜਿਹੜਾ ਹੈ ਉਹ ਕੀਤਾ ਜਾਵੇ। ਚੌਂਕੀ ਸਾਹਿਬ ਸ਼ਾਮਲ ਹੋਇਆ ਜਾਵੇ। ਔਰ ਜੋ ਉਹ ਮਹਾਨ ਸੇਵਾ ਭਰਮ ਗਿਆਨੀ ਪਾਪਾ ਪੂਤਾ ਸਾਹਿਬ ਜੀ ਨੇ ਕੀਤੀ ਹੈ ਉਹ ਉਹ ਉਹਨਾਂ ਨੂੰ ਯਾਦ ਕਰਦਿਆਂ ਹੋਇਆ ਸਾਨੂੰ ਸਾਰਿਆਂ ਨੂੰ ਇਹਨਾਂ ਸਾਰੇ ਹਿਸ ਪਾਗਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ ਰੈਗੂਲਰ ਖਾਲਸਾ ਇਸ ਵਿੱਚ ਕੋਈ ਚਿੰਤਾ ਨਹੀਂ ਕਿ ਉਹਨੂੰ ਲੋਭ ਲਈ ਗਈ ਤੇ ਕਾਫੀ ਘਟੀ ਗਈ ਕਿ ਕਿੰਗੜਾ ਵੀ ਬਿਲਕੁਲ ਐਮਰਜੈਂਸੀ ਨੂੰ ਮੰਨਤਾ ਦਿੱਤਾ ਇਹਦੇ ਬਾਰੇ ਕੀ ਕਿਹਾ ਦੇਖੋ ਇਹਦੀ ਗੱਲ ਨਹੀਂ ਹੈ ਕਿ ਉਸਤਾਨ ਦੇ ਵਿੱਚ ਸਿੱਖਾਂ ਦੇ ਨਾਲ ਇਕੋ ਤੱਕਾ ਫੈਣੀ ਵਰਗੀ ਤਸਾਰਾ ਸਿੱਖਾਂ ਦੇ ਆਪਸ਼ਨ ਵਿਗਾੜ ਕੇ ਪੇਸ਼ ਕੀਤਾ ਗਿਆ ਐਮਰਜੈਂਸੀ ਫਿਲਮ ਮੰਗਣ ਨਾਲ ਮੌਤ ਤੋਂ ਜੋ ਪਾਛਪਾਰ ਦੀ ਐਮਕੀ ਬਣੀ ਹੋਈ ਹੈ ਔਰ ਉਹਦੇ ਵਿੱਚ ਸਿੱਖਾਂ ਦੇ ਇਤਰਾਜ਼ ਕਰਨ ਤੇ ਉਸ ਤੋਂ ਇਹ ਹੋ ਗਿਆ ਕੀ-ਕੀ ਪਰ ਜੋ ਬਿਲਕੁਲ ਹਕੀਕਤ ਹੈ ਜੋ ਬਿਲਕੁਲ ਅਸਲੀਅਤ ਹੈ ਭਾਈ ਜਸਪੰਦ ਇਹ ਖੜਾ ਜਿਨ੍ਹਾਂ ਨੇ ਕੰਮ ਦਾ ਬਹੁਤ ਵੱਡਾ ਕਾਰਜ ਉਸ ਵੇਲੇ ਕੀਤਾ 25000 ਤੋਂ ਜ਼ਿਆਦਾ ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਉਹਨਾਂ ਨੂੰ ਦੂਤੇ ਪ੍ਰੋਸਿੰਕਾਬ ਦੇ ਬਣਾ ਕੇ ਉਹਨਾਂ ਦੇ ਸਸਕਾਰ ਕੀ ਗਏ ਸਨ ਸਾਰੇ ਜਿਹੜੇ ਅੰਕੜੇ ਸਨ ਉਹ ਉਹਨਾਂ ਨੇ ਲੱਭ ਕੇ ਸਬੂਤਾਂ ਸੱਤ ਪੇਸ਼ ਦਿੱਤੇ ਗਏ ਔਰ ਪਾਸ ਤੋਂ ਸਰਕਾਰਾਂ ਵੱਲੋਂ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਜੋ ਉਹਨਾਂ ਤੋਂ ਫਿਲਮ ਬਣੀ ਉਹਦੇ ਵਿੱਚ ਅਸ਼ੈਦ ਜੋ ਪਤਾ ਨਹੀਂ ਕਿ 125 ਜਾਂ ਆਪਾਂ ਕੱਟ ਜਿਹੜੇ ਸਨ ਉਹ ਲਾਏ ਗਏ ਨੇ ਔਰ ਇਹ ਸਿੱਖਾਂ ਦੇ ਨਾਲ ਇੱਕ ਬਹੁਤ ਵੱਡੀ ਹਿੰਦੁਸਤਾਨ ਦੇ ਵਿੱਚ ਨਾ ਇਨਸਾਫੀ ਹੈ